ਇੱਕ ਵਾਰ ਦੀ ਗੱਲ ਹੈ, ਇੱਕ ਲੱਕੜਹਾਰਾ ਜੰਗਲ ਦੇ ਨੇੜੇ ਹੀ ਆਪਣੀ ਪਤਨੀ ਤੇ ਤਿੰਨ ਬੇਟੀਆਂ ਨਾਲ ਰਹਿੰਦਾ ਸੀ। ਉਹ ਹਰ ਰੋਜ਼ ਜੰਗਲ ਵਿੱਚ ਲੱਕੜਾਂ ਕੱਟ ਕੇ ਪਿੰਡ ਜਾ ਕੇ ਵੇਚਦਾ ਸੀ। ਇੱਕ ਦਿਨ ਉਸਨੇ ਆਪਣੀ ਪਤਨੀ ਨੂੰ ਕਿਹਾ, "ਕੱਲ੍ਹ ਆਪਣੀ ਸਭ ਤੋਂ ਵੱਡੀ ਬੇਟੀ ਨੂੰ ਖਾਣਾ ਦੇ ਕੇ ਜੰਗਲ ਵਿੱਚ ਭੇਜ ਦੇਵੀਂ। ਕੱਲ੍ਹ ਕੱਲ੍ਹ ਕੰਮ ਲੰਬਾ ਚੱਲੇਗਾ।" ਅਗਲੇ ਦਿਨ ਵੱਡੀ ਬੇਟੀ ਨੇ ਟੋਕਰੀ ਵਿੱਚ ਰੋਟੀ, ਸਬਜ਼ੀ ਤੇ ਲੱਸੀ ਰੱਖੀ ਤੇ ਜੰਗਲ ਵੱਲ ਤੁਰ ਪਈ। ਉਹ ਹੌਲੀ-ਹੌਲੀ ਅੱਗੇ ਵਧ ਰਹੀ ਸੀ। ਉਸ ਦੇ ਪੈਰ ਸੁੱਕੇ ਪੱਤਿਆਂ 'ਤੇ ਟਿਕ ਰਹੇ ਸਨ। ਇਸ ਨਾਲ ਉਸ ਨੂੰ ਥੋੜ੍ਹਾ ਡਰ ਲੱਗ ਰਿਹਾ ਸੀ, ਕਿਉਂਕਿ ਪੱਤੇ ਸੁੱਕੇ ਪੱਤੇ ਥੋੜ੍ਹੀ ਆਵਾਜ਼ ਕਰਦੇ ਹਨ। ਉਹ ਤੁਰਦੀ ਗਈ, ਤੁਰਦੀ ਗਈ, ਪਰ ਰਸਤਾ ਭੁੱਲ ਗਈ। ਰਾਤ ਹੋ ਗਈ ਸੀ। ਉਹ ਡਰੀ ਹੋਈ ਸੀ। ਉਸਨੇ ਦੂਰ ਇੱਕ ਰੋਸ਼ਨੀ ਦੇਖੀ। ਉਹ ਰੋਸ਼ਨੀ ਵੱਲ ਚੱਲਣ ਲੱਗ ਪਈ। ਉਹ ਰੋਸ਼ਨੀ ਦਾ ਪਿੱਛਾ ਕਰਦੀ ਇੱਕ ਵੀਰਾਨ ਝੌਂਪੜੀ ਤੱਕ ਪਹੁੰਚ ਗਈ, ਜਿਸ ਦੀ ਹਾਲਤ ਕਾਫ਼ੀ ਖ਼ਰਾਬ ਲੱਗ ਰਹੀ ਸੀ। ਝੌਂਪੜੀ ਦੀ ਚਿਮਨੀ ਵਿੱਚੋਂ ਥੋੜ੍ਹਾ-ਥੋੜ੍ਹਾ ਧੂੰਆਂ ਨਿਕਲ ਰਿਹਾ ਸੀ। ਉਸਨੇ ਡਰਦੇ ਹੋਏ ਦਰਵਾਜ਼ਾ ਖੜਕਾਇਆ। ਦਰਵਾਜ਼ਾ ਖੁੱਲ੍ਹਿਆ ਤੇ ਉਸ ਦੇ ਬਾਹਰ ਇੱਕ ਬੁੱਢਾ ਆਦਮੀ ਆਇਆ, ਜਿਸ ਦੀ ਲੰਬੀ ਚਿੱਟੀ ਦਾੜ੍ਹੀ ਸੀ ਤੇ ਅੱਖਾਂ ਤੇਜ਼ ਤੇ ਚੌਕੰਨੀਆਂ ਸਨ। ਉਸ ਦੇ ਪਿੱਛੇ ਇੱਕ ਮੁਰਗੀ, ਇੱਕ ਮੁਰਗਾ ਤੇ ਇੱਕ ਡੱਬੀ ਗਾਂ ਖੜ੍ਹੀ ਸੀ, ਜਿਨ੍ਹਾਂ ਦੀਆਂ ਮੋਮਬੱਤੀ ਦੀ ਰੋਸ਼ਨੀ ਕਾਰਨ ਅੱਖਾਂ ਚਮਕ ਰਹੀਆਂ ਸਨ। ਕੁੜੀ ਨੇ ਕਿਹਾ, "ਸਤਿ ਸ੍ਰੀ ਅਕਾਲ, ਮੈਂ ਰਸਤਾ ਭੁੱਲ ਗਈ ਹਾਂ। ਕੀ ਮੈਂ ਰਾਤ ਇੱਥੇ ਕੱਟ ਸਕਦੀ ਹਾਂ?" ਬੁੱਢਾ ਆਦਮੀ ਜਾਨਵਰਾਂ ਕੋਲ ਗਿਆ ਤੇ ਕਹਿੰਦਾ, "ਕੀ ਅਸੀਂ ਇਸ ਨੂੰ ਅੰਦਰ ਆਉਣ ਦੇਈਏ?" ਤਾਂ ਜਾਨਵਰਾਂ ਨੇ ਸਿਰ ਹਿਲਾ ਦਿੱਤਾ। ਬੁੱਢਾ ਕਹਿੰਦਾ, "ਠੀਕ ਹੈ, ਪਰ ਤੈਨੂੰ ਸਾਡੇ ਲਈ ਖਾਣਾ ਬਣਾਉਣਾ ਪੈਣਾ।" ਤਾਂ ਵੱਡੀ ਕੁੜੀ ਨੇ ਵਧੀਆ ਖਾਣਾ ਬਣਾਇਆ, ਪਲੇਟ 'ਚ ਪਾਇਆ ਤੇ ਬੁੱਢੇ ਨੂੰ ਦੇ ਦਿੱਤਾ। ਪਰ ਉਸਨੇ ਜਾਨਵਰਾਂ ਨੂੰ ਕੁਝ ਨਹੀਂ ਦਿੱਤਾ, ਜੋ ਕਿ ਭੁੱਖੀ ਨਜ਼ਰ ਨਾਲ ਉਸ ਵੱਲ ਵੇਖ ਰਹੇ ਸਨ। ਉਸਨੇ ਸੌਣ ਲਈ ਬਿਸਤਰਾ ਮੰਗਿਆ ਤਾਂ ਬੁੱਢੇ ਆਦਮੀ ਨੇ ਪੌੜੀਆਂ ਵੱਲ ਇਸ਼ਾਰਾ ਕੀਤਾ ਤੇ ਕਿਹਾ, "ਉੱਪਰ ਜਾ ਕੇ ਸੌਂ ਸਕਦੀ ਹੈਂ।" ਵੱਡੀ ਕੁੜੀ ਬਿਸਤਰੇ 'ਤੇ ਲੇਟ ਗਈ। ਅਚਾਨਕ ਇੱਕ ਆਵਾਜ਼ ਆਈ ਤੇ ਫਰਸ਼ ਦੇ ਥੱਲੇ ਇੱਕ ਦਰਵਾਜ਼ਾ ਖੁੱਲ੍ਹਿਆ ਤੇ ਉਹ ਹਨੇਰੇ ਵਿੱਚ ਥੱਲੇ ਡਿੱਗ ਪਈ। ਅਗਲੇ ਦਿਨ ਮਾਂ ਨੂੰ ਫ਼ਿਕਰ ਹੋ ਗਿਆ ਕਿ ਵੱਡੀ ਬੇਟੀ ਵਾਪਸ ਕਿਉਂ ਨਹੀਂ ਆਈ। ਉਸਨੇ ਵਿਚਾਲੜੀ ਬੇਟੀ ਨੂੰ ਖਾਣਾ ਦੇਣ ਲਈ ਭੇਜਿਆ। ਉਹ ਵੀ ਰਸਤਾ ਭੁੱਲ ਗਈ ਤੇ ਉਸੇ ਝੌਂਪੜੀ ਤੱਕ ਪਹੁੰਚੀ। ਉੱਥੇ ਰਾਤ ਕੱਟਣ ਲਈ ਪੁੱਛਿਆ।
ਉਸਨੇ ਵੀ ਆਪਣੀ ਵੱਡੀ ਭੈਣ ਦੀ ਤਰ੍ਹਾਂ ਖਾਣਾ ਬਣਾਇਆ ਤੇ ਉਸੇ ਦੀ ਤਰ੍ਹਾਂ ਭੁੱਖੇ ਜਾਨਵਰਾਂ ਨੂੰ ਖਾਣਾ ਨਾ ਦਿੱਤਾ। ਤੇ ਇਸ ਤਰ੍ਹਾਂ ਜਦੋਂ ਵੀ ਉਹ ਸੌਣ ਲਈ ਉੱਪਰ ਗਈ ਤਾਂ ਫਰਸ਼ ਫਟ ਗਿਆ ਤੇ ਉਹ ਹਨੇਰੇ ਵਿੱਚ ਨੀਚੇ ਡਿੱਗ ਗਈ। ਤੀਜੇ ਦਿਨ ਸਭ ਤੋਂ ਛੋਟੀ ਬੇਟੀ, ਜੋ ਕਿ ਬਹੁਤ ਹੀ ਨੇਕ ਦਿਲ ਸੀ, ਆਪਣੇ ਪਿਤਾ ਲਈ ਖਾਣਾ ਲੈ ਕੇ ਰਵਾਨਾ ਹੋਈ। ਉਹ ਤੁਰਦੀ ਗਈ, ਤੁਰਦੀ ਗਈ ਤੇ ਰਸਤਾ ਭੁੱਲ ਗਈ। ਚਲਦੇ-ਚਲਦੇ ਉਹ ਵੀ ਉਸੇ ਝੌਂਪੜੀ ਤੱਕ ਪਹੁੰਚੀ। ਬੁੱਢੇ ਆਦਮੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਸਨੇ ਬੜੇ ਪਿਆਰ ਨਾਲ ਪੁੱਛਿਆ, "ਮੈਂ ਰਸਤਾ ਭੁੱਲ ਗਈ ਹਾਂ, ਕੀ ਮੈਂ ਇੱਥੇ ਰਾਤ ਕੱਟ ਸਕਦੀ ਹਾਂ?" ਬੁੱਢੇ ਆਦਮੀ ਨੇ ਆਪਣੇ ਜਾਨਵਰਾਂ ਵੱਲ ਦੇਖਿਆ ਤੇ ਪੁੱਛਿਆ ਕਿ ਉਸ ਨੂੰ ਅੰਦਰ ਆਉਣ ਦੇਈਏ? ਤਾਂ ਜਾਨਵਰਾਂ ਨੇ ਹਾਂ ਵਿੱਚ ਜਵਾਬ ਦਿੱਤਾ। ਬੁੱਢੇ ਆਦਮੀ ਨੇ ਉਸ ਨੂੰ ਕਿਹਾ, "ਪਹਿਲਾਂ ਤੈਨੂੰ ਰਾਤ ਦਾ ਖਾਣਾ ਬਣਾਉਣਾ ਪੈਣਾ।" ਉਹ ਉਸੇ ਵਕਤ ਖਾਣਾ ਬਣਾਉਣ ਵਿੱਚ ਲੱਗ ਗਈ। ਖਾਣੇ ਦੀ ਖੁਸ਼ਬੂ ਚਾਰੋਂ ਤਰਫ ਫੈਲ ਗਈ ਸੀ। ਉਸਨੇ ਬੁੱਢੇ ਲਈ ਥਾਲੀ ਲਗਾਈ। ਜਦੋਂ ਖੁਦ ਖਾਣਾ ਖਾਣ ਲੱਗੀ ਤਾਂ ਪਹਿਲਾਂ ਉਸ ਨੂੰ ਜਾਨਵਰਾਂ ਦਾ ਖਿਆਲ ਆਇਆ। ਉਹ ਉਸ ਨੂੰ ਭੁੱਖੀ ਨਜ਼ਰ ਨਾਲ ਵੇਖ ਰਹੇ ਸਨ। ਉਸਨੇ ਪੰਛੀਆਂ ਲਈ ਦਾਣਾ ਲਿਆਂਦਾ ਤੇ ਉਹਨਾਂ ਨੂੰ ਦਾਣੇ ਪਾ ਦਿੱਤੇ ਤੇ ਗਾਂ ਵਾਸਤੇ ਬਾਹਰੋਂ ਘਾਹ ਕੱਟ ਲਿਆਈ ਤੇ ਉਸ ਨੂੰ ਪਾ ਦਿੱਤਾ। ਉਸਨੇ ਹੁਣ ਸੌਣ ਲਈ ਬਿਸਤਰ ਮੰਗਿਆ ਤਾਂ ਬੁੱਢੇ ਨੇ ਪੌੜੀਆਂ ਵੱਲ ਇਸ਼ਾਰਾ ਕੀਤਾ ਤੇ ਉਹ ਆਰਾਮ ਦੀ ਨੀਂਦ ਸੌਂ ਗਈ। ਅੱਧੀ ਰਾਤ ਨੂੰ ਉਸਨੂੰ ਇੰਜ ਲੱਗਿਆ ਜਿਵੇਂ ਕੰਧਾਂ ਟੁੱਟ ਰਹੀਆਂ ਹੋਣ, ਜ਼ਮੀਨ ਹਿੱਲ ਰਹੀ ਹੋਵੇ। ਉਹ ਬਹੁਤ ਡਰ ਗਈ। ਪਰ ਜਿੰਨੀ ਤੇਜ਼ ਨਾਲ ਤੇਜ਼ੀ ਨਾਲ ਉਹ ਤੂਫਾਨ ਆਇਆ ਸੀ, ਓਨੀ ਹੀ ਤੇਜ਼ੀ ਨਾਲ ਬੰਦ ਵੀ ਹੋ ਗਿਆ ਤੇ ਉਹ ਗਹਿਰੀ ਨੀਂਦ ਵਿੱਚ ਸੌਂ ਗਈ। ਜਦੋਂ ਸਵੇਰੇ ਉੱਠੀ ਤਾਂ ਦੰਗ ਰਹਿ ਗਈ। ਪੁਰਾਣੀ ਝੌਂਪੜੀ ਗਾਇਬ ਹੋ ਗਈ ਸੀ। ਉਸ ਦੀ ਜਗ੍ਹਾ 'ਤੇ ਬਹੁਤ ਹੀ ਸ਼ਾਨਦਾਰ ਮਹਿਲ ਸੀ, ਜਿੱਥੇ ਵੱਡੇ-ਵੱਡੇ ਝੂਮਰ ਲਮਕ ਰਹੇ ਸਨ, ਸੰਗਮਰਮਰ ਦੇ ਫਰਸ਼ ਚਮਕ ਰਹੇ ਸਨ ਤੇ ਉੱਚੀਆਂ-ਉੱਚੀਆਂ ਕੰਧਾਂ 'ਤੇ ਲੱਗੇ ਰੰਗੀਨ ਸ਼ੀਸ਼ਿਆਂ ਦੀਆਂ ਖਿੜਕੀਆਂ ਵਿੱਚੋਂ ਰੋਸ਼ਨੀ ਬਿਖਰ ਰਹੀ ਸੀ। ਉਸਨੇ ਹੈਰਾਨੀ ਨਜ਼ਰ ਨਾਲ ਪਲਕਾਂ ਝਪਕਾਈਆਂ। ਉਸ ਦੇ ਸਾਹਮਣੇ ਇੱਕ ਬਹੁਤ ਸੋਹਣਾ ਨੌਜਵਾਨ ਖੜ੍ਹਾ ਸੀ। ਉਸਨੇ ਖੁਸ਼ ਹੁੰਦਿਆਂ ਕਿਹਾ ਕਿ ਤੁਸੀਂ ਕੌਣ ਹੋ? ਤਾਂ ਨਾਜ ਨੌਜਵਾਨ ਬੜਾ ਹੀ ਖੁਸ਼ ਹੋ ਕੇ ਬੋਲਿਆ ਕਿ ਜਾਦੂ ਟੁੱਟ ਗਿਆ ਹੈ। ਮੈਨੂੰ ਇੱਕ ਜ਼ਾਲਮ ਚੁੜੇਲ ਨੇ ਬੁੱਢਾ ਬਣਾ ਕੇ ਇਸ ਛੋਟੀ ਜਿਹੀ ਝੌਂਪੜੀ ਵਿੱਚ ਕੈਦ ਕਰਕੇ ਰੱਖਿਆ ਸੀ।
ਮੈਂ ਉਦੋਂ ਤੱਕ ਕੈਦ ਰਹਿਣਾ ਸੀ, ਜਦੋਂ ਤੱਕ ਕੋਈ ਨੇਕ-ਦਿਲ ਔਰਤ ਨਾ ਆਉਂਦੀ, ਜੋ ਕਿ ਨਾ ਸਿਰਫ਼ ਆਦਮੀਆਂ, ਪਰ ਜਾਨਵਰਾਂ 'ਤੇ ਵੀ ਤਰਸ ਕਰਦੀ। ਤੇਰੀ ਰਹਿਮਦਿਲੀ ਨੇ ਮੈਨੂੰ ਇਸ ਜਾਦੂ ਵਿੱਚੋਂ ਆਜ਼ਾਦ ਕਰਾ ਦਿੱਤਾ ਹੈ। ਫਿਰ ਰਾਜਕੁਮਾਰ ਨੇ ਦੋ ਦਰਬਾਰੀਆਂ ਨੂੰ ਬੁਲਾਇਆ, ਜਿਨ੍ਹਾਂ ਦੀਆਂ ਅੱਖਾਂ ਵਿੱਚ ਖੁਸ਼ੀ ਝਲਕ ਰਹੀ ਸੀ। ਉਹ ਦੋਵੇਂ ਪਤੀ-ਪਤਨੀ ਸਨ ਤੇ ਉਹ ਉਹੀ ਮੁਰਗਾ-ਮੁਰਗੀ ਸਨ। ਫਿਰ ਰਾਜਕੁਮਾਰ ਨੇ ਆਪਣੇ ਵਜ਼ੀਰ ਨੂੰ ਬੁਲਾਇਆ ਤੇ ਦੱਸਿਆ, "ਇਹ ਉਹੀ ਗਾਂ ਹੈ, ਜਿਸ ਨੂੰ ਤੂੰ ਚਾਰਾ ਦਿੱਤਾ ਸੀ। ਅਸੀਂ ਜਾਦੂ ਕਰਕੇ ਜਾਨਵਰ ਬਣ ਗਏ ਸੀ, ਪਰ ਤੇਰੀ ਦਰਿਆ-ਦਿਲੀ ਕਰਕੇ ਅਸੀਂ ਦੁਬਾਰਾ ਇਨਸਾਨ ਬਣ ਗਏ ਹਾਂ।" ਹੁਣ ਰਾਜਕੁਮਾਰ ਨੇ ਆਪਣੇ ਸਿਪਾਹੀਆਂ ਨੂੰ ਭੇਜਿਆ ਤੇ ਲੱਕੜਹਾਰੇ ਤੇ ਉਸਦੀ ਪਤਨੀ ਨੂੰ ਮਹਿਲ ਲਿਆਂਦਾ ਗਿਆ ਤੇ ਰਾਜਕੁਮਾਰੀ ਨੇ ਰਾਜਕੁਮਾਰ ਨੇ ਉਹਨਾਂ ਤੋਂ ਛੋਟੀ ਬੇਟੀ ਦਾ ਹੱਥ ਮੰਗਿਆ। ਉਹਨਾਂ ਦੀ ਸਹਿਮਤੀ ਨਾਲ ਦੋਨਾਂ ਦਾ ਵਿਆਹ ਹੋ ਗਿਆ। ਤੇ ਉਹ ਦੋ ਭੈਣਾਂ, ਜਿਨ੍ਹਾਂ ਨੇ ਜਾਨਵਰਾਂ ਨੂੰ ਖਾਣਾ ਨਹੀਂ ਦਿੱਤਾ ਸੀ, ਉਹਨਾਂ ਨੂੰ ਕੋਲੇ ਦੀ ਖਾਣ ਵਿੱਚ ਕੰਮ ਕਰਨ ਦੀ ਸਜ਼ਾ ਮਿਲੀ ਹੋਈ ਸੀ। ਉਹ ਉਦੋਂ ਤੱਕ ਉੱਥੋਂ ਰਹਿਣਗੀਆਂ, ਜਦੋਂ ਤੱਕ ਉਹਨਾਂ ਦੇ ਦਿਲ ਵਿੱਚ ਆਦਮੀਆਂ ਤੇ ਜਾਨਵਰਾਂ ਸਭ ਦੇ ਲਈ ਬਰਾਬਰ ਦਾ ਸਤਿਕਾਰ ਨਹੀਂ ਆ ਜਾਂਦਾ। ਰਾਜਕੁਮਾਰ ਤੇ ਛੋਟੀ ਬੇਟੀ ਦਾ ਵਿਆਹ ਬੜੀ ਧੂਮ ਨਾਲ ਬੜੀ ਧੂਮ-ਧਾਮ ਨਾਲ ਹੋਇਆ ਤੇ ਉਹ ਖੁਸ਼ੀ-ਖੁਸ਼ੀ ਰਹਿਣ ਲੱਗੇ। ਜੇਕਰ ਤੁਹਾਨੂੰ ਵੀਡੀਓ ਪਸੰਦ।